ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਇੱਕ ਮਰੂਤੀ ਕਾਰ ਨੇ ਇੱਕ ਮਾਂ ਨੂੰ ਆਪਣੇ ਪੁੱਤ ਤੋਂ 11 ਸਾਲ ਦੂਰ ਰੱਖਿਆ। ਇਹੋ ਜਿਹਾ ਉਸ ਮਰੂਤੀ ਕਾਰ ਦੇ ਵਿੱਚ ਕੀ ਸੀ ਜਿਹਦੇ ਕਰਕੇ ਇੱਕ ਮਾਂ ਆਪਣੇ ਪੁੱਤ ਬਿਨਾਂ 11 ਸਾਲ ਤੜਫਦੀ ਰਹੀ, ਉਹਨੂੰ ਵੇਖਣ ਨੂੰ ਤਰਸਦੀ ਰਹੀ? ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਜਿਸ ਭੈਣ ਦੀ ਇਹ ਕਹਾਣੀ ਆ, ਉਹਦੀ ਉਮਰ ਲਗਭਗ ਇਸ ਟਾਈਮ ਤੇ 50 ਸਾਲ ਦੇ ਨੇੜੇ ਤੇੜੇ ਹੋਊਗੀ ਲਗਭਗ। ਪਰ ਆਪਾਂ ਗੱਲ ਕਰਦੇ ਹਾਂ ਸੰਨ 2001 ਤੋਂ, ਜਦੋਂ ਉਸ ਭੈਣ ਦਾ ਵਿਆਹ ਹੁੰਦਾ। ਭੈਣ ਕਹਿੰਦੀ, ਮੇਰੇ ਪਿਓ ਕੋਲੇ 12 ਕੁ ਕਿੱਲੇ ਜ਼ਮੀਨ ਦੇ ਸੀਗੇ, ਦੋ ਭਰਾ ਮੈਥੋਂ ਛੋਟੇ ਸੀ ਤੇ ਜਿਹੜੀ ਸਾਡੀ ਜ਼ਮੀਨ ਸੀ ਉਹ ਬਰਾਨੀ ਸੀ, ਉਹਦੇ 'ਚ ਫਸਲ ਬੜੀ ਘੱਟ ਹੁੰਦੀ ਸੀ। ਮੰਨ ਲਓ ਸਾਡੇ ਘਰ ਦਾ ਗੁਜ਼ਾਰਾ ਦੋ ਟਾਈਮ ਦੀ ਰੋਟੀ ਮਸਾਂ ਚੱਲਦੀ ਸੀ, ਹੋਰ ਮੰਨ ਲਓ ਇੰਨੀ ਆਮਦਨ ਸਾਨੂੰ ਹੈ ਨਹੀਂ ਸੀ। ਚਲੋ ਜੀ, ਕਹਿੰਦੀ ਮਹਾਰਾਜ ਨੇ ਮੈਨੂੰ ਰੰਗ ਰੂਪ ਸੋਹਣਾ ਬਖਸ਼ਿਆ ਸੀਗਾ, ਪੜ੍ਹੀ ਮੈਂ ਅੱਠ ਕੁ ਸੀਗੀ। ਚਲੋ ਜੀ, ਇੱਕ ਦਿਨ ਵਿਚੋਲਾ ਸਾਡੇ ਘਰੇ ਆਉਂਦਾ, ਉਹ ਕਹਿੰਦਾ ਵੀ ਮੇਰੇ ਕੋਲ ਇੱਕ ਘਰ ਹੈਗਾ, ਮੁੰਡੇ ਨੂੰ 20 ਕਿੱਲੇ ਜ਼ਮੀਨ ਦੇ ਆਉਂਦੇ ਆ, ਮੁੰਡਾ ਕੱਲਾ ਕੱਲਾ, ਉਹ ਸੋਹਣੀ ਕੁੜੀ ਭਾਲਦੇ ਆ, ਲੈਣ ਦੇਣ ਦਾ ਉਹਨਾਂ ਨੂੰ ਕੋਈ ਮਤਲਬ ਹੈ ਨਹੀਂ। ਚਲੋ ਜੀ, ਮੇਰੇ ਪਿਓ ਨੇ ਹਾਂ ਕਰਤੀ ਉਸ ਵਿਚੋਲੇ ਨੂੰ, ਵੇਖ ਵਿਖਾਈ ਹੋ ਗਈ, ਦੋਵੇਂ ਪਾਸਿਓਂ ਸਾਰਾ ਕੁਝ ਪਸੰਦ ਆ ਗਿਆ ਤੇ ਮੇਰਾ ਵਿਆਹ ਹੋ ਗਿਆ। ਕਹਿੰਦੀ ਵਿਆਹ ਤੋਂ 15-20 ਦਿਨਾਂ ਬਾਅਦ ਮੇਰੀ ਸੱਸ ਮੈਨੂੰ ਕਹਿੰਦੀ ਵੀ ਤੁਹਾਡੇ ਤੋਂ ਤਾਂ ਮਰੂਤੀ ਕਾਰ ਵੀ ਨਾ ਸਰੀ, ਮੇਰੇ ਪੁੱਤ ਨੂੰ 20 ਕਿੱਲੇ ਜ਼ਮੀਨ ਦੇ ਆਉਂਦੇ ਸੀ, ਨਾ ਤੁਸੀਂ ਚੱਜ ਦਾ ਕੋਈ ਗਹਿਣਾ ਗੱਟਾ ਪਾਇਆ, ਨਾ ਕੋਈ ਤੇਰੇ ਵਰੀ ਦੇ ਸੂਟ ਚੱਜ ਦੇ ਆਏ ਆ, ਵੀ ਮੈਨੂੰ ਤਾਂ ਸ਼ਰੀਕੇ ਨੇ ਸੌ ਸੌ ਗੱਲਾਂ ਕੀਤੀਆਂ, ਮੇਰੇ ਤਾਂ ਸ਼ਰੀਕੇ 'ਚ ਨੱਕ ਵੱਢੀ ਗਈ ਵੀ ਮੁੰਡੇ ਨੂੰ ਗੱਡੀ ਨਹੀਂ ਆਈ, 20 ਕਿੱਲੇ ਜ਼ਮੀਨ ਦੇ ਆਉਂਦੇ ਸੀ। ਕਹਿੰਦੀ ਮੈਂ ਕੀ ਬੋਲਣਾ ਸੀ, ਮੈਂ ਨਵੀਂ ਨਵੀਂ ਵਿਆਹੀ ਸੀ, ਮੈਂ ਚੁੱਪ ਕਰਕੇ ਸਾਰਾ ਕੁਝ ਸੁਣਦੀ ਰਹੀ। ਚਲੋ ਜੀ, ਮੇਰੀ ਸੱਸ ਮੈਨੂੰ ਤਾਨੇ ਮਿਹਣੇ ਬਥੇਰੇ ਗੱਲਾਂ ਗੱਲਾਂ 'ਚ ਮਾਰਦੀ ਰਹਿੰਦੀ ਸੀ। ਮੈਂ ਥੋੜੇ ਕੁ ਟਾਈਮ ਬਾਅਦ ਕਹਿੰਦੀ ਪੇਕਿਆਂ ਤੇ ਮਿਲਣ ਆਉਣੀ ਆ ਤੇ ਮੈਂ ਆਪਦੇ ਮਾਂ ਪਿਓ ਕੋਲੇ ਗੱਲ ਕਰਦੀ ਆ ਵੀ ਮੇਰੀ ਸੱਸ ਮਰੂਤੀ ਕਾਰ ਸੁਣਾਉਂਦੀ ਆ ਵੀ ਮਰੂਤੀ ਕਾਰ ਨਹੀਂ ਮੇਰੇ ਪੁੱਤ ਨੂੰ ਆਈ, ਵੀ ਗਹਿਣਾ ਗੱਟਾ ਨਹੀਂ ਚੱਜ ਦਾ ਪਾਇਆ। ਤਾਂ ਅੱਗੋਂ ਕਹਿੰਦੀ ਮੇਰੀ ਮਾਂ ਕਹਿੰਦੀ ਵੀ ਪੁੱਤ, ਉਦੋਂ ਤਾਂ ਵਿਚੋਲਾ ਕਹਿੰਦਾ ਸੀਗਾ ਵੀ ਉਹ ਸੋਹਣੀ ਸੁਨੱਖੀ ਕੁੜੀ ਭਾਲਦੇ ਆ, ਵੀ ਲੈਣ ਦੇਣ ਨਾਲ ਕੋਈ ਮਤਲਬ ਹੀ ਨਹੀਂ, ਉਹ ਰੱਜੇ ਪੁੱਜੇ ਸਰਦਾਰ ਆ, ਵੀ ਹੁਣ ਏਡੀ ਛੇਤੀ ਕੀ ਹੋ ਗਿਆ? ਚਲੋ ਜੀ, ਕਹਿੰਦੀ ਫਿਰ ਮੈਂ ਫਿਰ ਸਹੁਰੇ ਆ ਜਾਂਦੀ ਆ। ਸਹੁਰੇ ਆਉਣ ਤੋਂ ਬਾਅਦ ਮੇਰੇ ਵਿਆਹ ਤੋਂ 3 ਕੁ ਮਹੀਨਿਆਂ ਬਾਅਦ ਕਹਿੰਦੀ ਮੈਂ ਪ੍ਰੈਗਨੈਂਟ ਹੋ ਜਾਂਦੀ ਆ। ਉਸ ਤੋਂ ਬਾਅਦ ਕਹਿੰਦੀ ਮੇਰੇ ਘਰੇ ਇੱਕ ਪੁੱਤ ਜਨਮ ਲੈਂਦਾ। ਕਹਿੰਦੀ ਪੁੱਤ ਦੇ ਜਨਮ ਤੋਂ ਬਾਅਦ ਜਦੋਂ ਸਵਾ ਮਹੀਨਾ ਦਾ ਪੁੱਤ ਹੁੰਦਾ, ਜਦੋਂ ਉਹਨੂੰ ਬਾਹਰ ਵਧਾਉਣਾ ਹੁੰਦਾ, ਚਲੋ ਜੀ ਮੇਰੇ ਪੇਕੇ ਵੀ ਆਉਂਦੇ ਆ ਵਿਚਾਰੇ, ਜਿੰਨੇ ਜੋਗੇ ਹੁੰਦੇ ਆ ਸੂਟ ਬਣਾ ਕੇ ਲੈ ਆਉਂਦੇ ਆ, ਮਾੜੇ ਮਾੜੇ ਟੂਮ ਛੱਲਾ ਪਾ ਜਾਂਦੇ ਆ। ਉਸੇ ਦਿਨ ਸ਼ਾਮ ਨੂੰ ਕਹਿੰਦੀ ਮੇਰੀ ਸੱਸ ਮੇਰੇ ਨਾਲ ਰੌਲਾ ਪਾ ਲੈਂਦੀ ਆ ਵੀ ਆਹ ਜਿਹੜੇ ਸੂਟ ਐ ਜਮਾਂ ਹੌਲੇ ਦੇ ਗਏ, ਮੇਰੇ ਪੋਤਰੇ ਨੂੰ ਕੈਂਠਾ ਨਹੀਂ ਪਾ ਕੇ ਗਏ, ਮੇਰੇ ਪੁੱਤ ਨੂੰ ਕੜਾ ਨਹੀਂ ਪਾ ਕੇ ਗਏ, ਮੈਨੂੰ ਛਾਪ ਨਹੀਂ ਪਾ ਕੇ ਗਏ, ਸਾਡੇ ਤਾਂ ਸ਼ਰੀਕੇ 'ਚ ਨੱਕ ਵੱਢੀ ਗਈ, ਇਹਨਾਂ ਨੇ ਵਿਆਹ ਨੂੰ ਵੀ ਆਹ ਕੁਝ ਕੀਤਾ, ਹੁਣ ਜੇ ਮੇਰਾ ਪੋਤਰਾ ਹੋਇਆ ਉਦੋਂ ਵੀ ਇਹਨਾਂ ਨੇ ਕੁਝ ਨਹੀਂ ਕੀਤਾ, ਵੀ ਮੈਂ ਤਾਂ ਕਿਸੇ ਨੂੰ ਮੂੰਹ ਵਿਖਾਉਣ ਜੋਗੀ ਨਹੀਂ ਰਹੀ। ਕਹਿੰਦੀ ਚਲੋ ਮੈਂ ਵੀ ਸੱਸ ਦੀਆਂ ਗੱਲਾਂ ਸੁਣ ਸੁਣ ਅੱਕੀ ਪਈ ਸੀ। ਮੈਂ ਸੱਸ ਨੂੰ ਕਿਹਾ ਵੀ ਹੋਰ ਤੈਨੂੰ ਹੱਡ ਵੱਢ ਕੇ ਦੇ ਜਾਣ, ਵੀ ਉਹ ਵਿਚਾਰੇ ਜਿੰਨੇ ਕੁ ਜੋਗੇ ਹੈਗੇ ਆ ਓਨਾ ਕੁਝ ਕਰ ਗਏ ਆ, ਵੀ ਤੂੰ ਆਵਦਾ ਉਦੋਂ ਪੁੱਤ ਨਾ ਵਿਆਹੁੰਦੀ, ਜੇ ਤੈਨੂੰ ਐਂ ਸੀਗਾ ਵੀ ਸਾਨੂੰ ਲੈਣ ਦੇਣ ਖੁੱਲ੍ਹਾ ਚਾਹੀਦਾ, ਫਿਰ ਤੁਸੀਂ ਕਿਸੇ ਤਗੜੇ ਘਰ ਦੀ ਕੁੜੀ ਵਿਆਹ ਲਿਆਉਂਦੇ, ਫਿਰ ਤੂੰ ਨਾ ਰਿਸ਼ਤਾ ਲੈਂਦੀ। ਅੱਗੋਂ ਮੈਨੂੰ ਮੇਰੀ ਸੱਸ ਕਹਿੰਦੀ, ਲੈ ਮੈਨੂੰ ਕੀ ਪਤਾ ਤੂੰ ਇਹੋ ਜਿਹੀ ਸਾਨੂੰ ਡੈਣ ਟੱਕਰੇਂਗੀ, ਮੈਂ ਤਾਂ ਤੇਰਾ ਰੰਗ ਰੂਪ ਵੇਖ ਕੇ ਲੈ ਆਈ, ਮੈਨੂੰ ਕੀ ਪਤਾ ਤੁਸੀਂ ਇਹੋ ਜਿਹੇ ਹੋ। ਕਹਿੰਦੀ ਮੇਰੀ ਮਾਂ ਨੂੰ ਵੀ ਸੌ ਸੌ ਗੱਲਾਂ ਕੀਤੀਆਂ, ਮੇਰੇ ਪਿਓ ਨੂੰ ਵੀ ਸੌ ਸੌ ਗੱਲਾਂ ਕੀਤੀਆਂ। ਕਹਿੰਦੀ ਫਿਰ ਇੱਕ ਦਿਨ ਕੀ ਹੁੰਦਾ ਕਿ ਮੇਰਾ ਪੁੱਤ ਲਗਭਗ ਉਦੋਂ 1.5 ਕੁ ਮਹੀਨੇ ਦਾ ਹੋਊਗਾ, ਜਦੋਂ ਮੇਰੀ ਸੱਸ ਨੇ ਰਾਤ ਨੂੰ ਲੜ ਕੇ ਮੈਨੂੰ ਘਰੋਂ ਬਾਹਰ ਕੱਢਤਾ। ਜਿਹੜਾ ਮੇਰਾ ਘਰ ਵਾਲਾ ਸੀ, ਉਹ ਆਪਦੀ ਮਾਂ ਪਿੱਛੇ ਲੱਗਦਾ ਸੀ, ਜਿਵੇਂ ਉਹ ਕਹਿੰਦੀ ਸੀ ਉਵੇਂ ਹੀ ਕਰਦਾ ਸੀ। ਕਹਿੰਦੀ ਮੇਰੇ ਘਰ ਵਾਲੇ ਨੇ ਮੇਰੇ ਮੂੰਹ ਤੇ ਚਪੇੜਾਂ ਮਾਰੀਆਂ, ਮੇਰੀ ਸੱਸ ਨੇ ਮੇਰੇ ਢਿੱਡ 'ਚ ਠੁੱਡੇ ਮਾਰੇ ਤੇ ਧੱਕੇ ਮਾਰ ਮਾਰ ਕੇ ਮੈਨੂੰ ਘਰੋਂ ਗੇਟੋਂ ਬਾਹਰ ਕੱਢਤਾ, ਵੀ ਨਿਕਲ ਜਾ ਸਾਡੇ ਘਰੋਂ, ਅਸੀਂ ਤੈਨੂੰ ਰੱਖਣਾ ਨਹੀਂਗਾ। ਕਹਿੰਦੀ ਬਹਾਨਾ ਕਾਹਦਾ ਬਣਾਇਆ? ਸਿਰਫ ਦਾਲ 'ਚ ਲੂਣ ਵੱਧ ਪੈ ਗਿਆ ਮਾੜਾ ਜਿਹਾ, ਉਸੇ ਗੱਲ ਤੋਂ ਬਹਾਨਾ ਬਣਾ ਲਿਆ। ਕਹਿੰਦੀ ਗੁੱਸਾ ਤਾਂ ਉਹਨੂੰ ਹੈਗਾ ਸੀਗਾ ਵੀ ਦਾਜ ਦਾ, ਗੱਡੀ ਦਾ, ਟੂਮ ਛੱਲਿਆਂ ਦਾ। ਕਹਿੰਦੀ ਪਰ ਉਹ ਕੱਢਤਾ ਵੀ ਹਾਂ, ਇਹਨੂੰ ਸਬਜ਼ੀ ਭਾਜੀ ਨਹੀਂ ਬਣਾਉਣੀ ਆਉਂਦੀ, ਇਹ ਸਾਡੇ ਪੱਲੇ ਕਮਲੀ ਪੈ ਗਈ। ਧੱਕੇ ਮਾਰ ਕੇ ਰਾਤ ਨੂੰ ਮੈਨੂੰ ਘਰੋਂ ਬਾਹਰ ਕੱਢਤਾ, ਮੇਰੇ ਢਿੱਡ 'ਚ ਠੁੱਡੇ ਮਾਰੇ, ਮੈਨੂੰ ਚਪੇੜਾਂ ਮਾਰੀਆਂ ਗਈਆਂ। ਕਹਿੰਦੀ ਚਲੋ ਜੀ, ਮੈਂ ਸਾਰੀ ਰਾਤ ਬੂਹੇ ਅੱਗੇ ਬੈਠੀ ਰੋਂਦੀ ਰਹਿੰਦੀ ਆ। ਤੇ ਕਹਿੰਦੀ ਮੈਂ ਉਦੋਂ ਫਿਰ ਝੋਲੀ ਅੱਡ ਕੇ ਰੱਬ ਮੂਹਰੇ ਇੱਕ ਅਰਦਾਸ ਕਰਦੀ ਹਾਂ, ਰੱਬਾ ਜੇ ਮੈਂ ਗਲਤ ਹਾਂ ਤਾਂ ਮੇਰਾ ਕੱਖ ਨਾ ਛੱਡੀਂ, ਜੇ ਇਹ ਗਲਤ ਨੇ ਤਾਂ ਫੈਸਲਾ ਜ਼ਰੂਰ ਕਰੀਂ ਰੱਬਾ ਤੂੰ। ਵੀ ਮੈਂ ਛੋਟੇ ਜਿਹਾ ਮੇਰਾ ਪੁੱਤ ਮੇਰੇ ਨਾਲ ਉਹ ਇਹਨਾਂ ਨੇ ਅੱਜ ਤੋੜ ਲਿਆ, ਮੈਨੂੰ ਘਰੋਂ ਕੱਢਤਾ, ਵੀ ਮੈਂ ਤਾਂ ਅੱਜ ਘਰੋਂ ਬੇਘਰ ਹੋ ਗਈ, ਵੀ ਰੱਬਾ ਹੁਣ ਮੇਰਾ ਤੂੰ ਹੀ ਆ, ਮੈਂ ਤੈਨੂੰ ਤਾਂ ਮੰਨੂਗੀ ਜੇ ਤੂੰ ਫੈਸਲਾ ਕਰੇਂਗਾ। ਕਹਿੰਦੀ ਪਰ ਉਹ ਫੈਸਲਾ ਹੋਇਆ ਲਗਭਗ ਜਾ ਕੇ 15-16 ਸਾਲਾਂ ਬਾਅਦ, ਉਹ ਵੀ ਤੁਹਾਨੂੰ ਦੱਸਦਾ ਵੀ ਕੀ ਫੈਸਲਾ ਹੋਇਆ। ਚਲੋ ਜੀ, ਕਹਿੰਦੀ ਮੈਂ ਅਗਲੇ ਦਿਨ ਚੜ੍ਹਦਾ ਮੈਂ ਉੱਠਦੀ ਆ, ਮੈਂ ਗਵਾਂਢੀਆਂ ਦੇ ਘਰੇ ਜਾਂਦੀ ਆ। ਕਹਿੰਦੀ ਉਦੋਂ ਆਹ ਵਾਇਰ ਵਾਲੇ ਫੋਨ, ਲੈਂਡਲਾਈਨ ਫੋਨ ਹੀ ਹੁੰਦੇ ਸੀ ਕਿ ਮੋਬਾਈਲ ਤਾਂ ਹੁੰਦੇ ਨਹੀਂ ਸੀਗੇ। ਚਲੋ ਜੀ, ਸਾਡੇ ਪੇਕੇ ਘਰੇ ਫੋਨ ਨਹੀਂ ਸੀ ਲੱਗਾ, ਸਾਡੇ ਗਵਾਂਢੀਆਂ ਦੇ ਫੋਨ ਲੱਗਾ ਸੀ। ਮੈਂ ਕਹਿੰਦੀ ਜਾ ਕੇ ਫੋਨ ਕਰਦੀ ਆ ਗਵਾਂਢੀਆਂ ਨੂੰ, ਕਹਿੰਦੀ ਵੀ ਮੇਰੇ ਪਿਓ ਨੂੰ ਸੁਨੇਹਾ ਲਾ ਦਿਓ, ਮੈਨੂੰ ਆ ਕੇ ਲੈ ਜੇ, ਵੀ ਮੈਨੂੰ ਕੁੱਟ ਮਾਰ ਕੇ ਉਹਨਾਂ ਨੇ ਘਰੋਂ ਕੱਢਤਾ। ਚਲੋ ਜੀ, ਮੇਰੇ ਪਿਓ ਨੂੰ ਸੁਨੇਹਾ ਮਿਲਦਾ ਵਿਚਾਰਾ, ਉਹ ਵੀ ਉਧਰੋਂ ਮੋਟਰਸਾਈਕਲ ਲੈ ਕੇ ਭੱਜ ਉੱਠਦਾ ਤੇ ਆ ਕੇ ਮੈਨੂੰ ਸਹੁਰਿਆਂ ਦੇ ਘਰੋਂ ਗੇਟ ਮੂਹਰੋਂ ਲੈ ਜਾਂਦਾ। ਕਹਿੰਦੀ ਥੋੜ੍ਹੇ ਕੁ ਦਿਨਾਂ ਬਾਅਦ ਮੇਰਾ ਪਿਓ ਕਹਿੰਦਾ ਵੀ ਚੱਲ ਹੁਣ ਮੈਂ ਜਾ ਕੇ ਆਉਣਾ ਸਹੁਰਿਆਂ ਦੇ ਘਰ, ਵੀ ਚੱਲ ਹੁਣ ਤੱਕ ਉਹਨਾਂ ਦਾ ਗੁੱਸਾ ਠੰਡਾ ਹੋ ਗਿਆ ਹੋਊਗਾ, ਵੀ ਚੱਲ ਮੈਂ ਗੱਲ ਕਰਕੇ ਆਉਣਾ। ਕਹਿੰਦੀ ਮੇਰਾ ਪਿਓ ਵਿਚਾਰਾ ਜਾਂਦਾ ਤਾਂ ਅੱਗੋਂ ਮੇਰੀ ਸੱਸ ਕਹਿੰਦੀ ਵੀ ਤੇਰੀ ਧੀ ਨੂੰ ਤਾਂ ਕੋਈ ਕੰਮ ਹੀ ਨਹੀਂ ਕਰਨਾ ਆਉਂਦਾ, ਇਹ ਤਾਂ ਸਿੱਧਰੀ ਆ, ਇਹਨੂੰ ਤਾਂ ਕੱਪੜੇ ਨਹੀਂ ਧੋਣੇ ਆਉਂਦੇ, ਇਹਨੂੰ ਕੱਪੜੇ ਪ੍ਰੈਸ ਨਹੀਂ ਕਰਨੇ ਆਉਂਦੇ। ਅੱਗੋਂ ਮੇਰਾ ਪਿਓ ਕਹਿੰਦਾ ਵੀ ਉੱਥੇ ਸਾਰਾ ਕੰਮ ਉਹ ਕਰਦੀ ਰਹੀ ਆ, ਵੀ ਇਹ ਤਾਂ ਹੋ ਹੀ ਨਹੀਂ ਸਕਦਾ ਉਹਨੂੰ ਕੰਮ ਨਹੀਂ ਕਰਨਾ ਆਉਂਦਾ। ਫਿਰ ਹੌਲੀ ਹੌਲੀ ਕਹਿੰਦੀ ਉਹ ਗੱਲਾਂ ਤੇ ਆ ਗਈ, ਲੈ ਸਾਡਾ ਸ਼ਰੀਕੇ 'ਚ ਨੱਕ ਨਹੀਂ ਰਿਹਾ, ਤੁਸੀਂ ਸਾਨੂੰ ਗੱਡੀ ਨਹੀਂ ਦਿੱਤੀ, ਤੁਸੀਂ ਕੋਈ ਗਹਿਣਾ ਗੱਟਾ ਨਹੀਂ ਚੱਜ ਦਾ ਪਾਇਆ, ਟੂਮ ਛੱਲੇ। ਕਹਿੰਦੀ ਮੇਰੀ ਸੱਸ ਨਾ ਵੀ ਐਂਡੀ ਕੁ ਬੇਸ਼ਰਮ ਸੀ ਵੀ ਗੱਲ ਕਰਨ ਲੱਗਾ ਜਮਾਂ ਨਹੀਂ ਸੋਚਦੀ ਸੀ ਵੀ ਆਹ ਗੱਲ ਕਰਨ ਵਾਲੀ ਹੈਗੀ ਜਾਂ ਨਹੀਂ ਹੈਗੀ। ਕਹਿੰਦੀ ਜਿਹੜਾ ਮੇਰਾ ਸਹੁਰਾ ਸੀ ਉਹ ਜਮਾਂ ਭਗਤ ਸੀ, ਉਹ ਰੱਬ ਰੱਬ ਕਰਦਾ ਰਹਿੰਦਾ ਸੀ, ਉਹ ਕਿਸੇ ਗੱਲ ਦੇ ਵਿੱਚ ਦਖਲਅੰਦਾਜ਼ੀ ਨਹੀਂ ਸੀ ਕਰਦਾ। ਤੇ ਜਿਹੜਾ ਮੇਰਾ ਘਰ ਵਾਲਾ ਸੀਗਾ ਉਹ ਆਪਦੀ ਮਾਂ ਸਾਹਮਣੇ ਜਮਾਂ ਨਹੀਂ ਕੁਸਕਦਾ ਸੀਗਾ, ਜਿਵੇਂ ਉਹ ਕਹਿੰਦੀ ਸੀ ਉਵੇਂ ਹੀ ਕਰਦਾ ਸੀ, ਐਡਾ ਕੁ ਝੁੱਡੂ ਸੀ ਉਹ। ਕਹਿੰਦੀ ਅੱਗੋਂ ਮੇਰੇ ਪਿਓ ਨੇ ਹੱਥ ਜੋੜੇ ਵੀ ਭੈਣ ਜੀ ਆਹ ਕੁਝ ਨਾ ਕਰੋ, ਵੀ ਛੋਟਾ ਜਿਹਾ ਜਵਾਕ ਆ ਉਹਦਾ, ਉਹ ਵਿਚਾਰੀ ਆਪਦੇ ਪੁੱਤ ਬਿਨਾਂ ਤੜਫਦੀ ਉੱਥੇ ਵਿਲਕਦੀ ਆ, ਰੋਂਦੀ ਆ, ਦਿਨ ਰਾਤ ਰੋਟੀ ਨਹੀਂ ਖਾਂਦੀ ਆ ਨਾ, ਬਿਮਾਰ ਹੋਈ ਪਈ ਆ, ਵੀ ਤੁਸੀਂ ਐਂ ਨਾ ਕਰੋ, ਤੁਸੀਂ ਇਹਨੂੰ ਲੈ ਆਓ, ਕਿਉਂ ਮਾਂ ਪੁੱਤ ਦਾ ਵਿਛੋੜਾ ਪਾਇਆ। ਅੱਗੋਂ ਮੇਰੀ ਸੱਸ ਕਹਿੰਦੀ ਵੀ ਉਹ ਜਵਾਕ ਦੀ ਕੀ ਲੱਗਦੀ ਆ, ਜਵਾਕ ਸਾਡਾ, ਤੇਰੀ ਧੀ ਦਾ ਜਵਾਕ ਥੋੜ੍ਹੀ ਆ, ਵੀ ਅਸੀਂ ਤੇਰੀ ਧੀ ਨੂੰ ਨਹੀਂ ਰੱਖਣਾ ਤਾਂ ਤਲਾਕ ਦੇਣਾ, ਸਿੱਧੀ ਗੱਲ ਆ, ਵੀ ਜਾ। ਕਹਿੰਦੀ ਮੇਰਾ ਪਿਓ ਵਿਚਾਰਾ ਹੱਥ ਪੱਲੇ ਜੋੜਦਾ ਰਿਹਾ, ਪਰ ਇੱਕ ਨਾ ਸੁਣੀ ਮੇਰੇ ਪਿਓ ਦੀ। ਕਹਿੰਦੀ ਚਲੋ ਜੀ, ਮੇਰਾ ਪਿਓ ਰੋਂਦਾ ਪਿੱਟਦਾ ਘਰੇ ਆ ਗਿਆ। ਥੋੜ੍ਹੇ ਕੁ ਦਿਨਾਂ ਬਾਅਦ ਚਲੋ ਅਸੀਂ ਆਪਦੇ ਰਿਸ਼ਤੇਦਾਰ ਇਕੱਠੇ ਕੀਤੇ, ਪਿੰਡ ਦੇ ਸਰਪੰਚ ਨਾਲ ਗੱਲ ਕੀਤੀ ਵੀ ਚਲੋ ਪੰਚਾਇਤ ਲੈ ਕੇ ਫਿਰ ਮੇਰੇ ਸਹੁਰਿਆਂ ਘਰੇ ਗਏ ਮਹੀਨੇ ਕੁ ਬਾਅਦ। ਕਹਿੰਦੀ ਉੱਥੇ ਮੇਰੀ ਸੱਸ ਨੇ ਜਮਾਂ ਬਿਆਨ ਹੀ ਬਦਲਤੇ। ਮੇਰੀ ਸੱਸ ਕਹਿੰਦੀ ਸਾਨੂੰ ਤਾਂ ਵਿਚੋਲੇ ਨੇ ਝੂਠ ਮਾਰ ਕੇ ਰਿਸ਼ਤਾ ਕਰਾਤਾ ਸੀਗਾ, ਕੁੜੀ ਪੜ੍ਹੀ ਲਿਖੀ ਬਹੁਤ ਆ, ਕੁੜੀ ਘਰ ਦਾ ਕੰਮ ਸੋਹਣਾ ਕਰ ਲੈਂਦੀ। ਕਹਿੰਦੀ ਤੂੰ ਤਾਂ ਪੜ੍ਹੀ ਅੱਠ ਆ ਸਾਰੀ। ਕਹਿੰਦੀ ਲੈ ਉਹਨੂੰ ਤਾਂ ਕੰਮ ਕਾਰ ਨਹੀਂ ਕਰਨਾ ਆਉਂਦਾ, ਉਹ ਕਦੇ ਦਾਲ 'ਚ ਲੂਣ ਵੱਧ ਪਾਤਾ, ਕਦੇ ਘੱਟ ਪਾਤਾ, ਨਾ ਉਹਨੂੰ ਆਏ ਗਏ ਦੀ ਇੱਜ਼ਤ ਕਰਨ ਦਾ ਪਤਾ, ਨਾ ਉਹਨੂੰ ਇਹ ਪਤਾ ਵੀ ਚੁੰਨੀ ਕਿਵੇਂ ਲੈਣੀ ਆ, ਸਹੁਰੇ ਸਾਹਮਣੇ ਕਿਵੇਂ ਬਹਿਣਾ ਉੱਠਣਾ, ਸਹੁਰੇ ਸਾਹਮਣੇ ਕਿਵੇਂ ਬੋਲਣਾ।
ਕਹਿੰਦੀ ਰੱਜ ਕੇ ਮੇਰੀ ਬਦਨਾਮੀ ਕੀਤੀ ਪੰਚਾਇਤ ਦੇ ਵਿੱਚ। ਚਲੋ ਜੀ, ਕਿਸੇ ਗੱਲ ਹੰਨੇ ਬੰਨੇ ਨਾ ਲੱਗੀ, ਮੇਰਾ ਪਿਓ ਵਿਚਾਰਾ ਉੱਠ ਕੇ ਘਰੇ ਆ ਗਿਆ। ਕਹਿੰਦੀ 4-5 ਸਾਲ ਇਸ ਤਰ੍ਹਾਂ ਟੱਪ ਗਏ ਕਰਦਿਆਂ ਕਰਾਉਂਦਿਆਂ ਨੂੰ। ਓਨੇ ਚਿਰ ਮੇਰੇ ਛੋਟੇ ਭਰਾ ਵੀ ਵਿਆਹੇ ਗਏ, ਭਰਜਾਈਆਂ ਆ ਗਈਆਂ। ਮੁੜ ਕੇ ਭਰਜਾਈਆਂ ਮੈਨੂੰ ਚੁੱਕ ਚੁੱਕ ਕੇ ਮਾਰਨ ਲੱਗ ਗਈਆਂ, ਨੱਕ ਬੁੱਲ ਪੱਟਣ ਲੱਗ ਗਈਆਂ। ਚਲੋ ਮੈਂ ਪੇਕਿਆਂ ਘਰੇ ਵੀ ਕਹਿੰਦੀ ਲੀੜੇ ਧੋਂਦੀ ਰਹੀ, ਭਾਂਡੇ ਮਾਂਜਦੀ ਰਹੀ ਸਾਰੇ ਟੱਬਰ ਦੇ। ਭਾਂਡੇ ਮਾਂਜਣੇ ਸੀ ਜਦੋਂ, ਤੁਹਾਨੂੰ ਪਤਾ ਵੀ ਜਦੋਂ ਆਪਦਾ ਘਰ ਉੱਜੜ ਜੇ। ਤੇ ਮੈਂ ਇਕੱਲੀ ਬਹਿ ਕੇ ਰੋਇਆ ਕਰਾਂ ਆਪਦੇ ਪੁੱਤ ਬਿਨਾਂ, ਨਾਲੇ ਮੈਂ ਸੋਚਿਆ ਕਰਾਂ ਵੀ ਹੁਣ ਭਰਜਾਈਆਂ ਆ ਗਈਆਂ, ਚੁੱਕ ਚੁੱਕ ਕੇ ਮਾਰਦੀਆਂ ਨੇ, ਨਾ ਮੈਂ ਇੱਧਰ ਜੋਗੀ ਨਾ ਉੱਧਰ ਜੋਗੀ, ਮੈਂ ਚੰਗੀ ਚੱਕੀ ਦੇ ਵਿੱਚ ਪੀਸੀ ਜਾਂਦੀ ਆ, ਹਨਾ। ਮੇਰੀ ਮਾਂ ਵੀ ਵਿਚਾਰੀ ਮੈਨੂੰ ਹੁਣ ਵੇਖ ਵੇਖ ਕੇ ਰੋਇਆ ਕਰੇ, ਝੁਰਿਆ ਕਰੇ। ਚਲੋ ਜੀ, ਕਰਦਿਆਂ ਕਰਾਉਂਦਿਆਂ ਕਹਿੰਦੀ 11 ਸਾਲ ਟੱਪ ਗਏ, ਮੇਰਾ ਪੁੱਤ ਉਦੋਂ 11 ਸਾਲਾਂ ਦਾ ਹੋ ਗਿਆ। ਤਾਂ ਮੇਰੇ ਪਿਓ ਨੇ ਫਿਰ ਕੀ ਕੀਤਾ ਵਿਚਾਰੇ ਨੇ, ਆਪਦੀ ਕਿੱਲਾ ਇੱਕ ਜ਼ਮੀਨ ਵੇਚੀ। ਉਹ ਵੀ ਕਹਿੰਦੀ ਮੰਨ ਲਓ ਕੋਈ ਤਗੜਾ ਬੰਦਾ ਸੀਗਾ, ਉਹਨੇ ਸ਼ੈਲਰ ਸ਼ੂਲਰ ਤੇ ਲਾਉਣਾ ਸੀਗਾ, ਉਹਨੇ ਉਹ ਜ਼ਮੀਨ ਲੈ ਲਈ। ਮੇਰੇ ਪਿਓ ਨੇ ਪੈਸੇ ਫੜੇ, ਸਿੱਧਾ ਵਿਚਾਰਾ ਏਜੰਸੀ ਗਿਆ, ਉੱਥੋਂ ਇੰਡੀਕਾ ਗੱਡੀ ਨਵੀਂ ਕਢਾ ਕੇ ਸਹੁਰਿਆਂ ਦੇ ਘਰ ਭੇਜਤੀ। ਚਲੋ ਜੀ, ਜਦੋਂ ਸਹੁਰਿਆਂ ਦੇ ਘਰ ਗੱਡੀ ਜਾਂਦੀ ਆ, ਉਸ ਤੋਂ ਥੋੜ੍ਹੇ ਦਿਨਾਂ ਬਾਅਦ ਮੇਰਾ ਪਿਓ ਮੈਨੂੰ ਸਹੁਰਿਆਂ ਘਰੇ ਛੱਡ ਆਉਂਦਾ। ਚਲੋ ਜੀ, ਮੇਰਾ ਪਿਓ ਜਦੋਂ ਮੈਨੂੰ ਛੱਡਣ ਜਾਂਦਾ, ਅੱਗੋਂ ਸੱਸ ਵੀ ਵਧੀਆ ਬੋਲਦੀ ਆ, ਮੇਰਾ ਘਰ ਵਾਲਾ ਵੀ ਵਧੀਆ ਬੋਲਦਾ, ਬੜੇ ਖੁਸ਼ ਹੁੰਦੇ ਆ। ਕਹਿੰਦੀ ਚਲੋ ਜੀ, ਜਦੋਂ ਗੱਡੀ ਦੇ ਦਿੱਤੀ, ਉਸ ਤੋਂ ਬਾਅਦ ਮੇਰਾ ਘਰ ਵਸ ਗਿਆ। ਪਰ ਕਹਿੰਦੀ ਮੈਨੂੰ ਸਭ ਤੋਂ ਵੱਧ ਦੁੱਖ ਇਸ ਗੱਲ ਦਾ ਸੀਗਾ ਵੀ ਜਿਹੜਾ ਮੇਰਾ ਪੁੱਤ ਸੀ, ਉਹ ਮੈਨੂੰ ਮਾਂ ਨਹੀਂ ਸੀ ਕਹਿੰਦਾ, ਮੈਨੂੰ ਮਾਂ ਨਹੀਂ ਸਮਝਦਾ ਸੀ, ਕਿਉਂਕਿ ਉਹਨੂੰ ਪਤਾ ਹੀ ਨਹੀਂ ਸੀ ਮੇਰੀ ਮਾਂ ਕੌਣ ਆ। ਉਹ ਤਾਂ ਮੇਰੀ ਸੱਸ ਨੂੰ ਮੰਮੀ ਕਹਿੰਦਾ ਸੀ, ਉਹਨੂੰ ਹੀ ਆਪਦੀ ਮਾਂ ਸਮਝਦਾ ਸੀ। ਚਲੋ ਜੀ, ਕਹਿੰਦੀ ਮੈਂ ਆਪਦੇ ਪੁੱਤ ਨੂੰ ਗਲ ਨਾਲ ਲਾਇਆ ਕਰਾਂ, ਰੋਟੀ ਪਾਣੀ ਪਕਾ ਕੇ ਦਿਆ ਕਰਾਂ, ਪਰ ਉਹਦਾ ਫਿਰ ਵੀ ਮੇਰੇ ਵਿੱਚ ਜਮਾਂ ਮੋਹ ਨਹੀਂ ਸੀ। ਆਪਦੀ ਦਾਦੀ ਨਾਲ ਇਹਦਾ ਮੋਹ ਸੀ, ਆਪਦੇ ਪਿਓ ਨਾਲ ਦਾ ਮੋਹ ਪਿਆਰ ਸੀਗਾ, ਕਿਉਂਕਿ ਉਹਨੇ 11 ਸਾਲ ਮੈਨੂੰ ਦੇਖਿਆ ਹੀ ਨਹੀਂ ਮੈਂ ਹੈ ਕੌਣ। ਜਦੋਂ ਮੈਨੂੰ ਸਹੁਰਿਆਂ ਤੇ ਗਈ ਨੂੰ 4 ਕੁ ਸਾਲ ਹੋ ਜਾਂਦੇ ਆ ਤੇ ਮੇਰੀ ਸੱਸ ਦੀ ਨਿਗਾਹ ਘਟ ਜਾਂਦੀ ਆ, ਪਰ ਮੇਰੀ ਸੱਸ ਨੂੰ ਸ਼ੂਗਰ ਪਹਿਲਾਂ ਹੀ ਬਹੁਤ ਜ਼ਿਆਦਾ ਹੁੰਦੀ ਹੁੰਦੀ ਆ। ਕਹਿੰਦੀ ਚਲੋ ਜੀ, ਡਾਕਟਰ ਨੂੰ ਵਿਖਾਇਆ, ਡਾਕਟਰ ਕਹਿੰਦਾ ਵੀ ਆਪਰੇਸ਼ਨ ਕਰਾਉਣਾ ਪਊਗਾ, ਪਰ ਆਪਰੇਸ਼ਨ ਨਹੀਂ ਹੋ ਸਕਦਾ ਵੀ ਸ਼ੂਗਰ ਇਹਦੀ ਬਹੁਤ ਜ਼ਿਆਦਾ ਵਧੀ ਪਈ ਹੈ। ਚਲੋ ਜੀ, ਕਹਿੰਦੀ ਹੌਲੀ ਹੌਲੀ ਕਰਦਿਆਂ ਕਰਾਉਂਦਿਆਂ ਮੇਰੀ ਸੱਸ ਦੀ ਨਿਗਾਹ ਘਟ ਗਈ, ਮੇਰੀ ਸੱਸ ਨੂੰ ਵਿਖਣਾ ਬਿਲਕੁਲ ਬੰਦ ਹੋ ਗਿਆ। ਉਸ ਤੋਂ ਬਾਅਦ ਮੇਰੀ ਸੱਸ ਇੱਕ ਦਿਨ ਬਾਥਰੂਮ ਦੇ ਵਿੱਚ ਨਹਾ ਰਹੀ ਹੁੰਦੀ ਹੈ, ਕਹਿੰਦੀ ਬਾਹੋਂ ਫੜ ਕੇ ਬਾਥਰੂਮ ਛੱਡ ਆਉਂਦੇ ਸੀ, ਜਦੋਂ ਬੂਹਾ ਖੜਕਾਉਂਦੀ ਸੀ ਤੇ ਬਾਹੋਂ ਫੜ ਕੇ ਲੈ ਆਉਂਦੇ ਸੀਗੇ। ਮੇਰੀ ਸੱਸ ਕਹਿੰਦੀ ਬਾਥਰੂਮ ਦੇ ਵਿੱਚ ਡਿੱਗ ਪਈ, ਇੱਕ ਚੂਕਣਾ ਟੁੱਟ ਗਿਆ, ਇੱਕ ਉਹਦਾ ਗੁੱਟ ਟੁੱਟ ਗਿਆ। ਚਲੋ ਜੀ, ਅੰਦਰ ਰੌਲਾ ਪਾਉਂਦੀ ਹੈ, ਬਾਥਰੂਮ ਚੁੱਕ ਚੁੱਕ ਕੇ ਬਾਹਰ ਲਿਆਉਂਦੇ ਆ। ਉਸ ਤੋਂ ਬਾਅਦ ਕਹਿੰਦੀ ਉਹਦਾ ਇਲਾਜ ਕਰਾਉਂਦੇ ਆ, ਗੁੱਟ ਤੇ ਪਲਾਸਟਰ ਲਵਾਉਂਦੇ ਆ, ਚੂਕਣੇ ਚਾਕਣੇ ਦਾ। ਕਹਿੰਦੀ ਚਲੋ ਗੁੱਟ ਤਾਂ ਸਹੀ ਹੋ ਗਿਆ, ਪਰ ਉਹਦਾ ਚੂਕਣਾ ਨਹੀਂ ਸਹੀ ਹੋਇਆ, ਥੋੜ੍ਹਾ ਜਿਹਾ ਰੀੜ੍ਹ ਦੀ ਹੱਡੀ 'ਚ ਨੁਕਸ ਪੈ ਗਿਆ। ਇੱਕ ਬੁੱਢੀ ਹੋਈ ਪਈ ਸੀ, ਬਜ਼ੁਰਗ ਕਾਫੀ ਹੋਈ ਪਈ ਸੀਗੀ। ਚਲੋ ਜੀ, ਕਰਦੀ ਕਰਾਉਂਦੀ ਕਹਿੰਦਾ ਮੁੜ ਕੇ ਆ ਗਈ ਗੱਲ ਮੰਜੇ ਤੇ, ਮੰਜੇ ਤੇ ਪੈ ਗਈ। ਕਹਿੰਦੀ 4 ਸਾਲ ਮੰਜੇ ਤੇ ਰਿੜਕਦੀ ਰਹੀ, ਲੈਟਰਿਨ ਬਾਥਰੂਮ ਮੰਜੇ ਤੇ ਕਰਦੀ ਰਹੀ। ਕਹਿੰਦੀ ਝੋਲੀਆਂ ਅੱਡ ਅੱਡ ਕੇ ਰੱਬ ਦੇ ਮੂਹਰੇ ਰੋਜ਼ ਮੌਤ ਮੰਗਦੀ ਸੀ ਮੇਰੀਆਂ ਅੱਖਾਂ ਦੇ ਸਾਹਮਣੇ। ਨਾਲੇ ਕਹਿੰਦੀ ਰੋਂਦੀ ਹੁੰਦੀ ਸੀ, ਨਾਲੇ ਰੱਬ ਤੋਂ ਮੌਤ ਮੰਗਦੀ ਸੀ, ਰੱਬਾ ਵੀ ਮੈਨੂੰ ਲੈ ਜਾ, ਵੀ ਮੈਨੂੰ ਇਸ ਤਰ੍ਹਾਂ ਤੜਫਾ ਨਾ। ਕਹਿੰਦੀ ਪਰ ਉਹ 4 ਸਾਲਾਂ ਬਾਅਦ ਤੜਫ ਤੜਫ ਕੇ ਮਰੀ, ਲੈਟਰਿਨ ਬਾਥਰੂਮ ਸਭ ਕੁਝ ਮੰਜੇ ਤੇ ਕਰਦੀ ਰਹੀ। ਕਹਿੰਦੀ ਮੈਂ ਉਹਨੂੰ ਫਿਰ ਵੀ ਸੰਭਾਲਦੀ ਰਹੀ, ਮੈਂ ਸਾਰਾ ਕੁਝ ਭੁੱਲ ਗਈ ਵੀ ਇਹਨੇ ਮੇਰੇ ਨਾਲ ਆਹ ਕੁਝ ਕੀਤਾ, ਇਹਨੇ ਮੇਰੇ ਢਿੱਡ 'ਚ ਠੁੱਡੇ ਮਾਰੇ, ਮੈਨੂੰ ਘਰੋਂ ਕੱਢਿਆ, ਮੇਰੇ ਪੁੱਤ ਤੋਂ ਮੈਨੂੰ 11 ਸਾਲ ਦੂਰ ਰੱਖਿਆ। ਕਹਿੰਦੀ ਪਰ ਮੈਂ ਸਭ ਕੁਝ ਫਿਰ ਵੀ ਭੁੱਲ ਗਈ, ਮੈਂ ਕਿਹਾ ਨਹੀਂ, ਮੇਰੀ ਮਾਂ ਦੇ ਵਰਗੀ ਹੈ, ਵੀ ਮੈਂ ਆਹ ਕੰਮ ਨਹੀਂ ਕਰਨਾ। ਕਹਿੰਦੀ ਮੈਂ ਫਿਰ ਵੀ ਉਹਦੀ ਬੜੀ ਸੇਵਾ ਕੀਤੀ। ਸਾਰਾ ਆਂਢ ਗੁਆਂਢ ਅੱਜ ਵੀ ਕਹਿੰਦੀ ਉਸ ਗੱਲ ਦੀ ਮੇਰੀ ਸਿਫਤ ਕਰਦਾ ਕਿ ਇਹਦੀ ਸੱਸ ਨੇ ਇਹਦੇ ਨਾਲ ਇੰਨਾ ਕੁਝ ਮਾੜਾ ਕੀਤਾ, ਪਰ ਨੂੰਹ ਨੇ ਫਿਰ ਵੀ ਇਹਨੂੰ ਮਾਂ ਸਮਝ ਕੇ ਸਾਂਭਿਆ।
4 ਸਾਲਾਂ ਬਾਅਦ ਤੜਫ ਤੜਫ ਕੇ ਕਹਿੰਦੀ ਮਰੀ ਉਹ। ਕਹਿੰਦੀ ਹੁਣ ਉਹ ਤਾਂ ਮਰਨ ਵਾਲੀ ਮਰ ਗਈ, ਪਰ ਜਿਹੜੀ ਉਹ ਕਹਿੰਦੀ ਮੇਰੇ ਰਾਹਾਂ ਦੇ ਵਿੱਚ ਟੋਏ ਪੁੱਟ ਗਈ, ਉਹ ਟੋਏ ਕਹਿੰਦੀ ਅੱਜ ਵੀ ਨਹੀਂ ਭਰੇ ਜਾਂਦੇ। ਕਹਿੰਦੀ ਜਿਹੜੇ ਮੇਰੇ ਰਾਹਾਂ 'ਚ ਕੰਡੇ ਬੀਜ ਗਈ, ਉਹ ਕੰਡੇ ਮੈਂ ਅੱਜ ਵੀ ਚੁਗਦੀ ਫਿਰਦੀ ਆਂ ਵੀ ਜਦੋਂ ਮੇਰਾ ਪੁੱਤ 1.5 ਮਹੀਨੇ ਦਾ ਸੀ, ਉਦੋਂ ਮੈਨੂੰ ਮੇਰੇ ਪੁੱਤ ਨਾਲੋਂ ਅਲੱਗ ਕਰ ਦਿੱਤਾ ਗਿਆ। ਹੁਣ ਕਹਿੰਦੀ ਉਹ ਭਾਵੇਂ ਪੁੱਤ ਨੂੰ ਮੈਂ ਸਾਂਭਦਿਆ, ਪਾਲਿਆ, ਸਭ ਕੁਝ ਕਰਦੀ ਆ, ਪਰ ਮੇਰਾ ਪੁੱਤ ਮੇਰੇ ਨਾਲ ਮੋਹ ਪਿਆਰ ਜਮਾਂ ਨਹੀਂ ਕਰਦਾ, ਕਿਉਂਕਿ ਉਹਨੂੰ ਪਤਾ ਨਹੀਂ ਮੈਂ ਉਹਦੀ ਮਾਂ ਆ। ਬੇਸ਼ੱਕ ਉਹਨੂੰ ਮੈਂ ਸਾਰਾ ਕੁਝ ਦੱਸ ਵੀ ਦਿੱਤਾ, ਪਰ ਉਹ ਫਿਰ ਵੀ ਕਹਿੰਦੀ ਉਹਦਾ ਮੋਹ ਮੇਰੇ ਵਿੱਚ ਹੈ ਨਹੀਂ ਆਪਦੇ ਪਿਓ ਨਾਲ ਜਾਂ ਦਾਦੀ ਨਾਲ ਸੀ, ਦਾਦੀ ਹੁਣ ਮਰ ਗਈ। ਕਹਿੰਦੀ ਉਹ ਜਿਹੜੇ ਕੰਡੇ ਮੇਰੇ ਰਾਹਾਂ 'ਚ ਬੀਜ ਗਈ, ਉਹ ਮੈਂ ਅੱਜ ਵੀ ਚੁਗਦੀ ਫਿਰਦੀ ਆ। ਅੱਜ ਵੀ ਮੈਂ ਤੜਫਦੀ ਆ ਵੀ ਜਿਹੜੀ ਤਰੇੜ ਉਹ ਪਾ ਗਈ, ਉਹ ਤਰੇੜ ਅੱਜ ਕੱਲ੍ਹ ਹੁਣ ਭਰੀ ਨਹੀਂ ਜਾ ਸਕਦੀ ਕਿਸੇ ਹਾਲ ਦੇ ਵਿੱਚ ਵੀ। ਤਾਂ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜਿਹੜੀਆਂ ਸੱਸਾਂ ਦਾਜ ਪਿੱਛੇ ਆਪਦੀਆਂ ਨੂੰਹਾਂ ਨੂੰ ਤੰਗ ਕਰਦੀਆਂ ਨੇ, ਗੱਡੀਆਂ ਮੰਗਦੀਆਂ ਨੇ, ਸੋਨਾ ਮੰਗਦੀਆਂ ਨੇ, ਉਹ ਆਹ ਵੀਡੀਓ ਦੇਖ ਕੇ ਕੁਝ ਜ਼ਰੂਰ ਸਿੱਖ ਲਿਆ ਜੇ, ਕਿਉਂਕਿ ਸਵਰਗ ਨਰਕ ਸਭ ਕੁਝ ਇੱਥੇ ਹੀ ਆ। ਜੋ ਬੀਜੋਗੇ ਉਹ ਇੱਕ ਦਿਨ ਵੱਢਣਾ ਪੈਣਾ, ਜੋ ਕਰੋਗੇ ਉਹ ਭਰੋਗੇ। ਜੋ ਜੋ ਉਹਦੀ ਸੱਸ ਨੇ ਉਹਦੇ ਨਾਲ ਕੀਤਾ, ਉਸ ਤੋਂ ਦੁੱਗਣਾ ਕੁਝ ਸੱਸ ਨਾਲ ਹੋਇਆ। ਮੰਜੇ ਤੇ 4 ਸਾਲ ਤੜਫਦੀ ਰਹੀ, ਨਿਗਾਹ ਵੀ ਚਲੀ ਗਈ, ਅੰਨ੍ਹੀ ਵੀ ਹੋ ਗਈ, ਚੂਕਣਾ ਵੀ ਟੁੱਟ ਗਿਆ, ਗੁੱਟ ਵੀ ਟੁੱਟ ਗਿਆ, ਤੜਫ ਤੜਫ ਕੇ ਲੈਟਰਿਨ ਬਾਥਰੂਮ ਮੰਜੇ ਤੇ ਕਰ ਕਰਕੇ ਮਰੀ ਉਹ। ਰੱਬ ਘਰੇ ਦੇਰ ਆ, ਹੰਧੇਰ ਨਹੀਂ, ਰੱਬ ਫੈਸਲਾ ਜ਼ਰੂਰ ਕਰਦਾ ਹੁੰਦਾ। ਇਸ ਕਰਕੇ ਰੱਬ ਤੋਂ ਡਰ ਕੇ ਰਹਿਣਾ ਚਾਹੀਦਾ। ਤਾਂ ਆਹ ਵੀਡੀਓ ਮੈਂ ਤਾਂ ਪਾਈ ਆ ਵੀ ਜੇ ਕੋਈ ਸੱਸ ਆਪਦੀ ਨੂੰਹ ਨਾਲ ਇਹੋ ਜਿਹਾ ਕੁਝ ਕਰਦੀ ਆ ਤਾਂ ਕਿਰਪਾ ਕਰਕੇ ਆ ਵੀਡੀਓ ਦੇਖਣ ਤੋਂ ਬਾਅਦ ਹਟ ਜਿਆ ਜੇ, ਕਿਤੇ ਇਹੀ ਹਾਲ ਤੁਹਾਡੇ ਨਾਲ ਨਾ ਕੱਲ੍ਹ ਨੂੰ ਹੋਵੇ। ਕਿਉਂਕਿ ਮੈਂ ਇਸ ਗੱਲ ਤੋਂ ਬੜਾ ਹੈਰਾਨ ਆ ਵੀ 20 ਕਿੱਲੇ ਜ਼ਮੀਨ ਹੋਣ ਦੇ ਬਾਵਜੂਦ ਵੀ ਸੱਸ ਦੇ ਦਿਲ ਦੇ ਵਿੱਚ ਐਡਾ ਕੁ ਲਾਲਚ ਸੀਗਾ। ਕਾਹਦਾ? ਇੱਕ ਲੋਹੇ ਦਾ। ਗੱਡੀ ਇੱਕ ਲੋਹੇ ਦੀ ਹੁੰਦੀ ਹੈ, ਇੱਕ ਲੋਹੇ ਪਿੱਛੇ ਇੱਕ ਛੋਟਾ ਜਿਹਾ ਆਪਦਾ ਪੋਤਰਾ ਮਾਂ ਤੋਂ ਦੂਰ ਕਰਤਾ। ਜਿਹੜਾ ਕੁਛ ਉਹਨੇ ਕਰਿਆ, ਉਹ ਕੁਛ ਉਹਨੇ ਭਰਿਆ। ਇਸ ਕਰਕੇ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਦੇਖੋ, ਕਦੇ ਵੀ ਕਿਸੇ ਧੀ ਨੂੰ ਤੰਗ ਨਾ ਕਰੋ ਦਾਜ ਪਿੱਛੇ, ਗਹਿਣੇ ਗੱਟੇ ਪਿੱਛੇ, ਆਹ ਸੂਟਾਂ ਪਿੱਛੇ, ਕੱਪੜੇ ਲੀੜੇ ਪਿੱਛੇ ਤੰਗ ਨਾ ਕਰੋ, ਕਿਉਂਕਿ ਉਸ ਤੋਂ ਦੁੱਗਣੇ ਦੁਖੀ ਮੁੜ ਕੇ ਧੀ ਦੇ ਮਾਂ ਪਿਓ ਹੁੰਦੇ ਨੇ। ਉਹ ਵਿਚਾਰੀ ਧੀ ਦੁਖੀ ਹੁੰਦੀ ਆ ਜਿਹਨੂੰ ਤੁਸੀਂ ਬਾਹੋਂ ਫੜ ਕੇ ਬਾਹਰ ਕੱਢ ਦਿੰਦੇ ਹੋ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਵੀ ਧੀ ਦਾ ਕਦੇ ਤਲਾਕ ਹੋਵੇ, ਦਾਜ ਪਿੱਛੇ ਕਿਸੇ ਧੀ ਨੂੰ ਕੁੱਟਿਆ ਮਾਰਿਆ ਜਾਵੇ, ਜਾਂ ਦਾਜ ਪਿੱਛੇ ਕਿਸੇ ਧੀ ਨੂੰ ਦਾਜ ਦੀ ਬਲੀ ਚਾੜ੍ਹਿਆ ਜਾਵੇ, ਜਾਂ ਦਾਜ ਪਿੱਛੇ ਇੱਕ ਧੀ ਦੇ ਮੰਨ ਲਓ ਪੁੱਤ ਨੂੰ ਦੂਰ ਕੀਤਾ ਜਾਵੇ। ਅਸੀਂ ਇਹ ਗੱਲ ਨਹੀਂ ਚਾਹੁੰਦੇ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਹੋਰ ਦਾ ਘਰ ਨਾ ਉਜੜੇ, ਕਿਸੇ ਹੋਰ ਧੀ ਨੂੰ ਆਪਦੇ ਪੁੱਤ ਤੋਂ ਦੂਰ ਨਾ ਹੋਣਾ ਪਵੇ, ਆਪਦੀ ਔਲਾਦ ਤੋਂ ਦੂਰ ਨਾ ਹੋਣਾ ਪਵੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।